ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਤੁਹਾਡੇ ਲਈ। ਦੇਖੋ, ਆਪਾਂ ਨੇ ਇੱਕ ਮੌਜਾ ਰੈਡੀ ਕੀਤਾ, ਫਿਲਹਾਲ ਇੱਕ ਕੀਤਾ ਹੋਇਆ, ਇੱਕ ਆਪਾਂ ਤੁਹਾਨੂੰ ਰੈਡੀ ਕਰਕੇ ਦਿਖਾਉਨੇ ਆ। ਠੀਕ ਹੈ ਜੀ। ਜਿਹੜਾ ਇਹ ਨਾਪ ਹੈ, ਇਹ ਮੈਨੇ ਆਪਣੇ ਖੁਦ ਦੇ ਪੈਰ ਦਾ ਹੀ ਕੀਤਾ ਹੈ ਤੇ ਇਹ ਆਪਾਂ ਨੇ ਤੁਹਾਨੂੰ ਬਿਲਕੁਲ ਹੀ ਆਸਾਨ ਤਰੀਕੇ ਦੇ ਨਾਲ ਦੱਸਦੇ ਹਾਂ ਵੀ ਆਪਾਂ ਨੇ ਕਿੱਦਾਂ ਇਹਦੀ ਕਟਿੰਗ ਕਰਨੀ ਹੈ, ਕਿੰਨਾ ਆਪਣੇ ਕੋਲ ਕੱਪੜਾ ਚਾਹੀਦਾ। ਦੇਖੋ, ਆਪਣੇ ਕੋਲ ਨਾ ਪੁਰਾਣੀਆਂ ਕੋਟੀਆਂ ਕੋਟੀਆਂ, ਸਵੈਟਰ ਜਾਂ ਸ਼ਾਲ ਵਗੈਰਾ ਪਏ ਹੁੰਦੇ ਨੇ। ਠੀਕ ਹੈ ਜੀ। ਆਪਣੇ ਕੋਲ ਵੀ ਇਹ ਸਵੈਟਰ ਪਿਆ ਸੀ ਕੋਈ ਕੋਟੀ, ਆਪਾਂ ਉਹਨੂੰ ਕੱਟ ਕੇ ਇਹ ਸਿਰਫ ਉਹਦੀ ਇੱਕ ਬਾਂਹ ਤੋਂ ਬਣਾਇਆ, ਦੂਸਰੀ ਬਾਂਹ ਤੋਂ ਆਪਾਂ ਦੂਜਾ ਪੈਰ ਰੈਡੀ ਕਰਦੇ ਹਾਂ। ਠੀਕ ਹੈ ਜੀ। ਤੇ ਵੀਡੀਓ ਨੂੰ ਪੂਰਾ ਦੇਖਿਓ, ਅਗਰ ਪੂਰਾ ਦੇਖੋਗੇ ਤਾਂ ਹੀ ਤੁਹਾਨੂੰ ਸਮਝ ਲੱਗੂਗੀ, ਬਿਲਕੁਲ ਹੀ ਆਸਾਨ ਤਰੀਕਾ। ਠੀਕ ਹੈ ਜੀ। ਚਲੋ ਫਿਰ ਹੁਣ ਆਪਾਂ ਸ਼ੁਰੂ ਕਰ ਦਿੰਨੇ ਹਾਂ। ਦੇਖੋ, ਆਪਾਂ ਨੇ ਬਾਂਹ ਉਧੇੜ ਕੇ ਰੱਖੀ ਹੋਈ ਆ। ਆਪਾਂ ਨੇ ਕੀ ਕਰਨਾ, ਆਪਾਂ ਦਸ ਬਾਏ ਦਸ ਦਾ ਕੱਪੜਾ ਲੈ ਲੈਣਾ, ਕਿਉਂਕਿ ਦੇਖੋ ਕੱਪੜਾ ਸਟੈਚ ਹੁੰਦਾ ਇਹ। ਠੀਕ ਹੈ ਜੀ। ਦਸ ਬਾਏ ਦਸ ਦਾ ਜਿਹੜਾ ਤੁਸੀਂ ਜੇ ਲਓਗੇ ਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਸ਼ਾਰਟ ਜਾਂ ਕੋਈ ਲੰਬਾ ਪੈਰ ਆ ਉਹਦੇ ਵਿੱਚ ਐਡਜਸਟ ਹੋ ਜਾਊਗਾ ਇਹ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਲੰਬਾਈ ਉਤਾਰ ਲੈਣੀ ਹੈ ਇਹਦੀ ਦਸ ਇੰਚ। ਪਹਿਲਾਂ ਇੱਧਰੋਂ ਦੇਖ ਲੈਣਾ ਆਪਾਂ, ਬਾਂਹ ਆਪਣੀ ਦਸ ਇੰਚ ਇੱਥੋਂ ਬਣਦੀ ਆ, ਆਪਾਂ ਨੇ ਪਹਿਲਾਂ ਇਹੀ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਇੱਧਰ ਨੂੰ ਵੀ ਦਸ ਇੰਚ। ਤੇ ਹੁਣ ਆਪਾਂ ਨੇ ਇਹ ਸਿੱਧਾ ਨਿਸ਼ਾਨ ਲਗਾ ਦੇਣਾ, ਮਤਲਬ ਦਸ ਬਾਏ ਦਸ ਦਾ ਤੁਹਾਨੂੰ ਬਿਲਕੁਲ ਪਰਫੈਕਟ ਆ ਜਾਣਾ। ਤੇ ਆਪਣਾ ਇੱਥੋਂ ਕੁ ਦਸ ਆ ਰਿਹਾ। ਠੀਕ ਹੈ ਜੀ। ਇੱਧਰੋਂ ਆ ਗਿਆ ਦਸ ਇੰਚ ਤੇ ਇੱਧਰੋਂ ਵੀ ਆਪਾਂ ਨੇ ਦਸ ਇੰਚ ਦਾ ਜਿਹੜਾ ਫੈਬਰਿਕ ਆ ਉਤਾਰ ਲੈਣਾ। ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਦੋ ਚਾਰ ਮਿੰਟ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਇਹ ਬੂਟ ਹੈ ਰੈਡੀ ਹੋ ਜਾਊਗਾ, ਜਰਾਬਾਂ। ਠੀਕ ਹੈ ਜੀ। ਇਹਨੂੰ ਆਪਾਂ ਨੇ ਕੱਟ ਕਰ ਲੈਣਾ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ। ਦਸ ਬਸ ਦਾ ਦਸ ਬਾਏ ਦਸ ਦਾ ਕੱਪੜਾ ਆਪਣੇ ਕੋਲ ਇਹ। ਇੱਧਰੋਂ ਆਪਾਂ ਨੇ ਸਾਢੇ ਪੰਜ ਜਾਂ ਛੇ ਇੰਚ ਤੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਆਪਾਂ ਸਾਢੇ ਕੁ ਪੰਜ ਤੇ ਨਿਸ਼ਾਨ ਲਗਾਉਣੇ ਆ ਬੰਦ ਵਾਲੇ ਹਿੱਸੇ ਤੋਂ। ਇੱਧਰੋਂ ਆਪਾਂ ਡੇਢ ਇੰਚ। ਠੀਕ ਹੈ ਜੀ। ਇਸ ਇਹ ਤੋਂ ਬਾਅਦ ਤੁਸੀਂ ਇਹ ਗੋਲਾਈ ਪਾ ਦੇਣੀ ਆ। ਗੋਲਾਈ ਪਾਉਣ ਤੋਂ ਬਾਅਦ ਇੱਥੇ ਤੁਸੀਂ ਕੱਟ ਕਰ ਦੇਣਾ।
ਠੀਕ ਹੈ ਜੀ, ਇਹ ਹੋ ਗਿਆ ਕੱਟ। ਇਹ ਕੁਝ ਇਸ ਤਰ੍ਹਾਂ ਦਾ ਤੁਹਾਡਾ ਪੈਟਰਨ ਤਿਆਰ ਹੋ ਜਾਊਗਾ। ਹੁਣ ਆਪਾਂ ਨੇ ਇੱਕ ਲੰਬੀ ਪੱਟੀ ਲੈਣੀ ਆ, ਦੋ ਇੰਚ ਚੌੜੀ। ਠੀਕ ਹੈ ਜੀ, ਤੇ ਬਾਕੀ ਤੁਸੀਂ ਇਹਦਾ ਨਾਪ ਲੈ ਲੈਣਾ ਵੀ ਆਪਣੇ ਕੋਲ ਟੋਟਲ ਇਹ ਕਿੰਨੀ ਕਾ ਆਪਾਂ ਨੂੰ ਪੱਟੀ ਚਾਹੀਦੀ ਆ। ਠੀਕ ਹੈ ਜੀ, ਆਪਾਂ ਨੂੰ ਬਾਰਾਂ ਜਾਂ ਤੇਰਾਂ ਇੰਚ ਪੱਟੀ ਚੌੜੀ ਚਾਹੀਦੀ ਹੈ। ਆਪਾਂ ਨੇ ਇਹਨੂੰ ਲੰਬੀ ਪੱਟੀ ਨੂੰ ਉਤਾਰ ਲੈਣਾ। ਠੀਕ ਹੈ ਜੀ, ਦੋ ਪੱਟੀਆਂ ਰੈਡੀ ਕਰ ਲੈਂਦੇ ਆਪਾਂ, ਬਾਅਦ ਵਿੱਚ ਆਪਾਂ ਕਟਿੰਗ ਕਰ ਲਾਂਗੇ। ਜੜਨ ਤੋਂ ਬਾਅਦ ਲੰਬਾਈ ਤੁਸੀਂ ਜ਼ਿਆਦਾ ਹੀ ਉਤਾਰ ਲੈਣੀ ਹੈ। ਠੀਕ ਹੈ ਜੀ, ਇਹਨੂੰ ਆਪਾਂ ਜੋੜ ਕੇ ਇਸ ਤਰ੍ਹਾਂ ਜੋੜ ਪਾ ਕੇ ਪੱਟੀ ਨੂੰ ਆਪਾਂ ਨੇ ਲੰਬੀ ਕਰ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਲੰਬੀ ਹੋ ਜਾਊਗੀ। ਉਸ ਤੋਂ ਬਾਅਦ ਤੁਸੀਂ ਪੁੱਠੇ ਪਾਸੇ ਤੋਂ ਜਿਹੜੀ ਇਹ ਪੱਟੀ ਆ, ਇਹਨੂੰ ਇੱਥੇ ਇੱਥੇ ਸਟਿਚ ਲਗਾ ਲੈਣੀ ਆ। ਜਿਵੇਂ ਆਪਾਂ ਗਲੇ ਨੂੰ ਲੀਰ ਲਾਉਂਦੇ ਹੁੰਨੇ ਆ, ਉਸੇ ਤਰੀਕੇ ਦੇ ਨਾਲ ਤੁਸੀਂ ਇਹ ਪੁੱਠੇ ਪਾਸੇ ਤੋਂ ਲੀਰ ਲਾ ਦੇਣੀ ਆ ਤੇ ਫਿਰ ਆਪਾਂ ਨੇ ਸਿੱਧੇ ਪਾਸੇ ਜਿਵੇਂ ਪਿਛਲੇ ਗਲੇ ਨੂੰ ਆਪਾਂ ਰੇਵ ਲੀਰ ਲਾਉਂਦੇ ਆ, ਉਸੇ ਤਰੀਕੇ ਦੇ ਨਾਲ ਤੁਸੀਂ ਇਹ ਚੀਜ਼ ਕਰ ਲੈਣੀ ਆ। ਉਹ ਆਪਾਂ ਤੁਹਾਨੂੰ ਸਟਿਚ ਲਗਾ ਕੇ ਦਿਖਾ ਦਿੰਨੇ ਆ। ਫਿਲਹਾਲ ਆਪਾਂ ਇੱਥੇ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਆਪਾਂ ਸਟਿਚ ਲਗਾਈ ਆ। ਠੀਕ ਹੈ ਜੀ, ਲਓ ਜੀ, ਲੀਰ ਆਪਾਂ ਨੇ ਇਹਨੂੰ ਲਗਾ ਲਈ। ਠੀਕ ਹੈ, ਜਿਵੇਂ ਨੈਕ ਨੂੰ ਆਪਾਂ ਲਗਾਉਂਦੇ ਆ ਨਾ ਰੇਵ ਲੀਰ, ਉਸੇ ਤਰ੍ਹਾਂ ਹੀ ਲੱਗ ਜਾਣੀ ਆ, ਪਰ ਇਹਨੂੰ ਆਪਾਂ ਨੇ ਪੁੱਠੇ ਪਾਸੇ ਰੱਖ ਕੇ ਸਿੱਧੇ ਪਾਸੇ ਹੀ ਲੈ ਕੇ ਆਉਣਾ। ਠੀਕ ਹੈ ਜੀ, ਹੁਣ ਦੇਖੋ ਕੀ ਕਰਨਾ। ਹੁਣ ਇਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਰੱਖ ਲੈਣਾ, ਬਿਲਕੁਲ ਸੈੱਟ ਕਰਕੇ। ਠੀਕ ਹੈ, ਹੁਣ ਤੁਸੀਂ ਆਪਣੇ ਪੈਰ ਦਾ ਨਾਪ ਵੀ ਜ਼ਰੂਰ ਦੇਖਣਾ ਇੱਕ ਵਾਰ ਵੀ ਕਿੰਨਾ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਤੁਸੀਂ ਗੋਲਾਈ ਪਾ ਦੇਣੀ, ਕਿਉਂਕਿ ਆ ਦੇਖੋ ਮੈਂ ਜਿਹੜਾ ਇਹਦਾ ਲਿਆ ਇਹੀ ਨਾਪ ਜਦੋਂ ਕੱਟ ਕਰਿਆ ਸੀ ਨਾ ਮੈਂ, ਮੇਰਾ ਆਹ ਚੀਜ਼ ਜ਼ਿਆਦਾ ਖੁੱਲੀ ਹੋ ਗਈ ਸੀ। ਹੁਣ ਆਪਾਂ ਨੇ ਇਹਨੂੰ ਦੇਖ ਲੈਣਾ ਵੀ ਆਪਾਂ ਨੇ ਕਿੰਨਾ ਇੰਚ ਆਪਾਂ ਨੇ ਨਿਸ਼ਾਨ ਲਗਾਇਆ। ਆਪਾਂ ਨੇ ਨਿਸ਼ਾਨ ਲਗਾਇਆ ਤਕਰੀਬਨ ਸਵਾ ਕੁ ਪੰਜ ਤੇ, ਇਹ ਵਾਲਾ ਮਤਲਬ ਇੱਥੇ ਕੁ ਆਊਗਾ। ਠੀਕ ਹੈ ਜੀ, ਇਹ ਆ ਲਓ, ਇੱਥੋਂ ਆਪਾਂ ਨੇ ਸਟਿਚ ਲਗਾਉਣੀ ਆ ਤੇ ਇੱਥੋਂ ਹੁਣ ਇਹਨੂੰ ਆਪਾਂ ਨੇ ਗੁਲਾਈ ਪਾ ਦੇਣੀ ਆ। ਠੀਕ ਹੈ ਜੀ, ਜਿਹੜੀ ਇਹ ਗੁਲਾਈ ਤੁਸੀਂ ਪਾਉਣੀ ਆ, ਇਹ ਤੁਸੀਂ ਇੱਥੋਂ ਸਿਲਾਈ ਲਾਉਂਦੇ ਹੋਏ ਹੋਏ ਇੱਥੋਂ ਆਪਾਂ ਬਾਅਦ ਚ ਕਟਿੰਗ ਕਰਾਂਗੇ, ਆਪਾਂ ਪਹਿਲਾਂ ਨਿਸ਼ਾਨ ਹੀ ਲਗਾ ਲੈਂਦੇ ਆ। ਠੀਕ ਹੈ ਜੀ, ਇੱਥੋਂ ਤੁਸੀਂ ਸਟਾਰਟ ਕਰਨਾ, ਇੱਥੇ ਤੁਸੀਂ ਸਿਲਾਈ ਲਗਾ ਦੇਣੀ ਆ। ਆਹ ਵਾਲਾ ਜਿਹੜਾ ਮੂਹਰਲਾ ਹਿੱਸਾ ਇਹ ਤੁਸੀਂ ਖੁੱਲਾ ਰੱਖਣਾ। ਠੀਕ ਹੈ ਜੀ, ਆਪਾਂ ਤੁਹਾਨੂੰ ਸਟਿਚ ਲਗਾ ਕੇ ਦਿਖਾਉਂਦੇ ਆ।
ਆਹ ਵਾਲੀ ਸਟਿਚ ਆਪਾਂ ਨੇ ਲਗਾ ਲਈ ਆ। ਹੁਣ ਇਹਨੂੰ ਆਪਾਂ ਨੇ ਕੱਪੜੇ ਨੂੰ ਨਾਲ ਦੀ ਨਾਲ ਕੱਟ ਕਰ ਦੇਣਾ। ਠੀਕ ਹੈ ਜੀ, ਥੋੜਾ ਥੋੜਾ ਕੱਪੜਾ ਛੱਡ ਕੇ ਤੁਸੀਂ ਕੱਟ ਕਰ ਦੇਣਾ। ਹੁਣ ਦੇਖੋ, ਆਹ ਵਾਲਾ ਸਾਈਡ ਆਪਣੀ ਓਪਨ ਰਹਿ ਗਈ ਹੈ। ਹੁਣ ਇਹਨੂੰ ਕੀ ਕਰਨਾ, ਇਹਨੂੰ ਆਪਾਂ ਨੇ ਬਿਲਕੁਲ ਇਸ ਤਰੀਕੇ ਨਾਲ ਸੈਂਟਰ 'ਚ ਕਰ ਲੈਣਾ। ਠੀਕ ਹੈ ਜੀ। ਹੁਣ ਆਪਾਂ ਨੇ ਦੇਖੋ ਇੱਕ ਪੈਰ ਤਾਂ ਬਣਾਇਆ ਹੋਣਾ, ਹੁਣ ਆਪਾਂ ਦੇਖ ਲੈਣਾ ਵੀ ਆਪਾਂ ਅੰਗੂਠੇ ਵਾਲੀ ਸਾਈਡ ਕਿਹੜੀ ਰੱਖੀ ਆ। ਆਪਾਂ ਨੇ ਅੰਗੂਠਾ ਇਹ ਆਪਣਾ, ਠੀਕ ਹੈ ਜੀ, ਮਤਲਬ ਕਿ ਇਹਨੂੰ ਪੁੱਠਾ ਕਰਕੇ ਆਪਾਂ ਦੇਖਦੇ ਹਾਂ ਦੂਸਰੇ ਪੈਰ ਨੂੰ। ਠੀਕ ਹੈ ਜੀ, ਆਪਣਾ ਇੱਧਰ ਆ ਗਿਆ ਇਹ ਅੰਗੂਠਾ। ਹੁਣ ਆਪਾਂ ਅੰਗੂਠਾ ਇੱਧਰਲੀ ਸਾਈਡ ਤੋਂ ਲਵਾਂਗੇ। ਠੀਕ ਹੈ ਜੀ। ਹੁਣ ਤੁਸੀਂ ਦੇਖ ਲਓ, ਆਪਾਂ ਨੇ ਇਹੀ ਜਿਹੜਾ ਇਹ ਵਾਲਾ ਪੈਰ ਹੈ ਇਹਦਾ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਵੀ ਆਪਾਂ ਨੇ ਇਹਦੀ ਜਿਹੜਾ ਕੱਟ ਲਗਾਇਆ ਸੀਗਾ। ਇੱਥੇ ਦੇਖੋ, ਇੱਥੇ ਤਾਂ ਆਪਣੀ ਸਟਿਚ ਆਣੀ ਆ। ਠੀਕ ਹੈ ਜੀ, ਇਹ ਆਹ ਹੋ ਗਿਆ ਆਪਣਾ ਅੰਗੂਠੇ ਦਾ ਨਿਸ਼ਾਨ। ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਵੀ ਸਿਲਾਈ ਲਾ ਸਕਦੇ ਹੋ, ਪਰ ਅੰਗੂਠਾ ਆਪਣਾ ਤੁਹਾਨੂੰ ਪਤਾ ਹੀ ਹੈ ਕਿ ਥੋੜਾ ਘੱਟ ਹੁੰਦਾ, ਇੱਧਰਲਾ ਹਿੱਸਾ ਆਪਣਾ ਉਂਗਲੀਆਂ ਵਾਲਾ ਥੋੜਾ ਜ਼ਿਆਦਾ ਹੁੰਦਾ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਦੇਖ ਕੇ ਨਿਸ਼ਾਨ ਆ ਜਿਹੜਾ ਲਗਾ ਲੈਣਾ। ਇੱਥੇ ਤੱਕ ਆਪਣਾ ਕੱਟ ਆਊਗਾ। ਹੁਣ ਆਪਾਂ ਨੇ ਇਹੀ ਇੱਥੋਂ ਗੁਲਾਈ ਪਾ ਦੇਣੀ ਆ, ਇਹ ਇਸ ਤਰ੍ਹਾਂ ਇੱਥੋਂ ਹੀ ਲੈ ਕੇ ਜਾਣਾ, ਯਾਨੀ ਕਿ ਤੁਸੀਂ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਆ। ਇੱਥੋਂ ਤੁਸੀਂ ਸਿਲਾਈ ਲਗਾਉਂਦੇ ਹੋਏ ਇੱਥੇ ਆ ਜਾਣਾ। ਠੀਕ ਹੈ ਜੀ, ਉਰੇ ਤੱਕ। ਇੱਥੋਂ ਹਲਕਾ ਜਿਹਾ ਦੋ ਕੁ ਪੈਰ ਦੀ ਸਟਿਚ ਲਾ ਕੇ ਇਸੇ ਤਰ੍ਹਾਂ ਹੀ ਤੁਸੀਂ ਗੁਲਾਈ ਪਾਉਂਦੇ ਹੋਏ ਇਹ ਜਿੱਦਾਂ ਆਪਣੀ ਉਂਗਲੀਆਂ ਦੀ ਸ਼ੇਪ ਹੁੰਦੀ ਆ ਉਦਾਂ ਸ਼ੇਪ ਦੇ ਦੇਣੀ ਆ ਇਹਨੂੰ। ਠੀਕ ਹੈ ਜੀ, ਇਹ ਵੀ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੇ ਹਾਂ। ਇੱਥੋਂ ਤੁਸੀਂ ਹਲਕੀ ਗੁਲਾਈ ਦੇ ਦੇਣੀ ਆ, ਅੰਗੂਠੇ ਵਾਲੀ ਸਾਈਡ ਤੋਂ ਬਿਲਕੁਲ ਤੁਸੀਂ ਰਾਉਂਡ ਕਰ ਦੇਣਾ। ਠੀਕ ਹੈ ਜੀ, ਆ ਵੀ ਆਪਾਂ ਇਸੇ ਤਰ੍ਹਾਂ ਸਿਲਾਈ ਲਗਾਈ ਸੀਗੀ, ਬਾਕੀ ਤੁਹਾਡੇ ਸਾਹਮਣੇ ਹੀ ਇਹ ਬਣਿਆ ਹੋਇਆ, ਬਹੁਤ ਸੋਹਣੀ ਫਿਟਿੰਗ ਆਈ ਹੈ ਪੈਰ ਦੇ ਵਿੱਚ ਇਹਦੀ। ਆ ਵੀ ਆਪਾਂ ਤੁਹਾਨੂੰ ਸਟਿਚ ਆ ਜਿਹੜੀ ਲਾ ਕੇ ਦਿਖਾਉਂਦੇ ਆ। ਠੀਕ ਹੈ ਜੀ, ਤੇ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ। ਠੀਕ ਹੈ ਜੀ, ਜਲਦੀ ਜਲਦੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੀਆਂ ਭੈਣਾਂ ਅੱਜ ਪਹਿਲੀ ਵਾਰ ਆਈਆਂ ਨੇ, ਕਿਉਂਕਿ ਬਹੁਤ ਵਧੀਆ ਯੂਜ਼ਫੁਲ ਵੀਡੀਓ ਤੁਹਾਡੇ ਲਈ ਇਹ। ਠੀਕ ਹੈ ਜੀ, ਬਾਕੀ ਮੈਂ ਸਿਲਾਈ ਲਗਾ ਕੇ ਆਉਂਦੀ ਹਾਂ। ਲਓ ਜੀ, ਜਿਹੜੀ ਸਿਲਾਈ ਆਪਾਂ ਲਗਾ ਲਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਜਿੱਥੇ ਗੱਭੇ ਸਿਲਾਈ ਲਗਾਈ ਸੀ ਨਾ, ਇੱਥੋਂ ਕੱਪੜੇ ਨੂੰ ਕੱਟ ਕਰ ਦੇਣਾ। ਧਿਆਨ ਨਾਲ ਕੱਟ ਕਰਨਾ, ਕਿਉਂਕਿ ਜਿੱਥੇ ਤੱਕ ਆਪਣੀ ਸਿਲਾਈ ਆ ਉੱਥੋਂ ਤੁਸੀਂ ਸਿਲਾਈ ਆਪਣੀ ਬਚਾ ਕੇ, ਕਿਉਂਕਿ ਸਿਲਾਈ ਵੀ ਟੁੱਟ ਸਕਦੀ ਆ। ਕੱਪੜਾ ਮੋਟਾ, ਇਸ ਕਰਕੇ ਤੁਸੀਂ ਹੌਲੀ ਹੌਲੀ ਕੱਟ ਕਰ ਦੇਣਾ ਇਸ ਤਰ੍ਹਾਂ। ਠੀਕ ਹੈ ਜੀ, ਬਾਕੀ ਜਿਵੇਂ ਜਿਵੇਂ ਤੁਸੀਂ ਗੁਲਾਈ ਲਗਾਈ ਆ ਸਿਲਾਈ, ਗੁਲਾਈ 'ਚ ਤੁਸੀਂ ਕੱਪੜੇ ਨੂੰ ਕੱਟ ਕਰ ਦੇਣਾ। ਠੀਕ ਹੈ ਜੀ, ਥੋੜਾ ਥੋੜਾ ਕੱਪੜਾ ਛੱਡ ਕੇ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਆ ਲਓ, ਹੁਣ ਇਹਨੂੰ ਆਪਾਂ ਸਿੱਧਾ ਕਰਕੇ ਦੇਖ ਲੈਂਦੇ ਹਾਂ ਇੱਕ ਵਾਰ।
ਜੇ ਤੁਸੀਂ ਅੰਗੂਠੇ ਨਹੀਂ ਬਣਾਉਣੇ ਤਾਂ ਤੁਸੀਂ ਅੰਗੂਠਾ ਬਣਾਉਣਾ ਸਕਿੱਪ ਕਰ ਸਕਦੇ ਹੋ। ਸਲਾਈਆਂ ਨੂੰ ਤੁਸੀਂ ਚੰਗੀ ਤਰ੍ਹਾਂ ਕੱਢ ਦੇਣਾ। ਲਓ ਜੀ, ਇਹ ਹੋ ਗਿਆ ਆਪਣਾ ਦੂਸਰਾ ਪੈਰ ਰੈਡੀ। ਲਓ ਜੀ, ਠੀਕ ਹੈ ਜੀ। ਆ ਲਓ, ਮਿੰਟੋ ਮਿੰਟੀ ਬਣ ਕੇ ਜਰਾਬਾਂ ਤਿਆਰ ਹੋ ਗਈਆਂ। ਤੁਹਾਨੂੰ ਕੋਈ ਕਹਿ ਨਹੀਂ ਸਕਦਾ ਹੈਗਾ ਵੀ ਆਪਾਂ ਨੇ ਸਵੈਟਰ ਨੂੰ ਕੱਟ ਵੱਢ ਕਰਕੇ ਬਣਾਈਆਂ ਨੇ। ਬਿਲਕੁਲ ਇਸ ਤਰ੍ਹਾਂ ਲੱਗਦਾ ਵੀ ਆਪਾਂ ਨੇ ਇਹ ਸਲਾਈਆਂ ਦੇ ਨਾਲ ਬੁਣ ਕੇ ਬਣਾਈਆਂ ਹੋਈਆਂ ਨੇ। ਠੀਕ ਹੈ ਜੀ। ਬਾਕੀ ਇੱਕ ਵਾਰ ਚੈੱਕ ਕਰ ਲਈਏ ਕਿਤੇ ਅੰਗੂਠੇ ਆਪਣੇ ਇੱਕੇ ਸਾਈਡ ਤਾਂ ਨਹੀਂ ਆ ਗਏ। ਨਹੀਂ, ਠੀਕ ਹੈ। ਠੀਕ ਹੈ ਜੀ, ਇੱਧਰ ਆਪਣਾ ਇਹ ਵਾਲਾ ਅੰਗੂਠਾ ਹੋ ਗਿਆ। ਠੀਕ ਹੈ ਜੀ। ਬਾਕੀ ਤੁਸੀਂ ਸਿਲਾਈ ਜਿੱਥੋਂ ਤੁਹਾਨੂੰ ਲੱਗਦੀ ਉੱਥੇ ਇੱਕ ਵਾਰ ਗੁਲਾਈ ਦੁਬਾਰਾ ਦੇ ਸਕਦੇ ਹੋ ਤੁਸੀਂ। ਲਓ ਜੀ, ਇਹ ਹੋ ਗਏ ਆਪਣੇ ਦੋਨੋਂ ਮੋਜੇ ਤਿਆਰ। ਠੀਕ ਹੈ ਜੀ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਠੀਕ ਹੈ ਜੀ। ਔਰ ਇਹ ਵੀ ਦੱਸਿਓ ਕਿ ਕਿਹਨੇ ਕਿਹਨੇ ਟਰਾਈ ਕੀਤੀ ਆ। ਠੀਕ ਹੈ ਜੀ। ਬਾਕੀ ਇਹ ਵੀ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਠੀਕ ਹੈ ਜੀ। Okay, thank you.